ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ ਬੇਇਨਸਾਫੀ ਹੋਈ ਹੈ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਹੈ ਤੇ ਕਹਿ ਰਹੇ ਸੀਗੇ ਵੀ ਸੋ ਉਹਨਾਂ ਦਾ ਸਵਾਗਤ ਕਰਦੇ ਆ ਤੇ ਭਾਈ ਬੇਇਨਸਾਫੀ ਫਿਰ ਹੋਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜ ਖੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜ ਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨ ਤੁਸੀਂ ਨਾਲ ਖੜਾ ਅਗੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਔਰ ਕੀ ਕਰੂਗਾ ਇਹ ਤਾਂ ਬੜੇ ਬਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੇ ਛੁੱਟੀਆਂ ਮਨਾਉਣ ਕੁਲੂ ਜਾ ਰਿਹਾ ਖੈਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਨਾ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਦੇਖੋ ਮੇਰੇ ਕੋਲ ਅਜੇ ਕੋਈ ਐਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਸੋਪਾਲ ਸਿੰਘ ਕਹਿ ਰਿਹਾ ਘਰੇ ਨੇ ਕਿ ਦੋ ਦਿਨ ਤੋਂ ਟੱਚ ਚ ਨਹੀਂ ਆ ਪਹੋ ਸੋਚ ਹੋਰ ਹੋ ਰਿਹਾਗਾ ਗੋਲਡ ਸਾਊਂ ਦਾ ਇਹ ਤਾਂ ਘਾਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ ਬੇਇਨਸਾਫੀ ਹੋਈ ਹੈ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਹੈ ਤੇ ਕਹਿ ਰਹੇ ਸੀਗੇ ਵੀ ਸੋਨਾਂ ਦਾ ਸਵਾਗਤ ਕਰਦੇ ਆ ਤੇ ਭਾਈ ਬੇਨਸਾਫੀ ਫਿਰ ਹੋ ਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜਕੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨ ਤੁਸੀਂ ਨਾਲ ਖੜਾ ਅਗੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਔਰ ਕੀ ਕਰੂਗਾ ਜੀਪੀ ਨੂੰ ਕੋਈ ਫਾਇਦਾ ਹੋਏਗਾ ਕਿ ਸੰਗਰੂਰ ਤੋਂ ਜਿਹੜੇ ਬਿਜ਼ਨਸਮੈਨ ਸੀ ਕਿਲਾਸੀ ਅਨੰਦਪੁਰ ਲੈ ਕੇ ਚਲੇ ਗਏ ਨੇ ਗੋਲਦੀ ਸਾਹਿਬ ਕਹਿਰਾ ਸਾਹਿਬ ਦਾ ਫੋਨ ਚੈੱਕ ਕਰੇ ਇਹ ਚੀਜ਼ਾਂ ਦਾ ਕਿਤੇ ਦੋ ਹਰ ਇੱਕ ਖਾਲੀ ਹੋਰ ਕੋਈ ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਇਹਦੇ ਬਿਲਕੁਲ ਡਿੱਗ ਚੁੱਕੇ ਹੋਣਗੇ ਪਹਿਲਾਂ ਹੀ ਡਿੱਗੇ ਹੋਇਆ ਕਿਉਂਕਿ ਵਰਕਰ ਘਟੂ ਘਟ ਇਹ ਸੋਚਦਾ ਅੱਜ ਜਿਹੜਾ ਸੰਗਰੂਰ ਚ ਵਰਕਰ ਕੰਮ ਕਰ ਰਿਹਾ ਵੀ ਭਾਈ ਮੈਂ ਜਦੋਂ ਪਿੰਡ 'ਚ ਆ ਕੇ ਵੋਟਾਂ ਮੰਗਦਾ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ ਨੂੰ ਵੀ ਸਾਨੂੰ ਦੀ ਕੋਈ ਲੈ ਕੇ ਚੱਲੀ ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਵੀ ਭਾਈ ਮੈਂ ਕੱਲ ਨੂੰ ਸੰਗਰੂਰ ਦੇ ਕੱਲੇ ਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖੈਰਾ ਸਾਹਿਬ ਕੋਲ ਲੈ ਜਾਊਗਾ ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖੈਰਾ ਸਾਹਿਬ ਦਾ ਘਰ ਕਿੱਥੇ ਹੈ ਹੈ ਵੀ ਚੰਡੀਗੜ੍ਹ ਰਹਿੰਦੇ ਆ ਕਿ ਭਲਾਥ ਰਹਿੰਦੇ ਆ ਸਾੜ ਤਾਂ ਨਹੀਂ ਪਤਾ ਵਰਕਰਾਂ ਨੂੰ ਵੀ ਖੈਰਾ ਸਾਹਿਬ ਦਾ ਜਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ ਸੋ ਉਹਨਾਂ ਨੂੰ ਵੀ ਪਤਾ ਹੈ ਵੀ ਖੈਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ ਆ ਬਨਾਸਰ ਬਾਗ ਚ ਇਕੱਜੂ ਤਾਂ ਕਿ ਜਿਹੜੀ ਸੈਰ ਆ ਉਹ ਕਰਨੀ ਆ ਮੁੜ ਕੇ ਦੁਵਾਰਾ ਕਿਤੇ ਨਹੀਂ ਦੇਖਣਾ ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ ਉਹ ਇੱਥੇ ਨਹੀਂ ਆ ਸਕਦੇ ਉਹ ਠੀਕ ਹੈ ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖੈਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ ਉਵੇਂ ਮੈਂ ਇਹ ਵੀ ਕਿਹਾ ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖੈਰਾ ਸਾਹਿਬ ਸੋ ਇੱਥੇ ਸੰਗਰੂਰ ਮੈਨੂੰ ਲੱਗਦਾ ਮੈਂ ਅੰਦਰ ਜ਼ਿਕਰ ਕੀਤਾ ਮੈਂ ਕਿਹਾ ਇਹ ਤਾਂ ਬੜੇ ਬਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੇ ਛੁੱਟੀਆਂ ਮਨਾਉਣ ਕੁਲੂ ਜਾ ਰਿਹਾ ਖੈਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਹਨ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਪਰ ਮੈਂ ਕਾਂਗਰਸ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਕੱਲਾ ਮੀਤ ਹੈ ਜਿਹੜਾ ਸੰਗਰੂਰ ਦਾ ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਣੀ ਹੋ ਤਾਂ ਕੱਲ ਨੂੰ ਮੀਤ ਹੀ ਹੈ ਜਿਹਦੀ ਜਾ ਕੇ ਤੁਸੀਂ ਬਾਹ ਫੜ ਸਕਦੇ ਹੋ ਮਲਾ ਸਕਦੇ ਹੋ ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਆ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੜੋ ਘਟੋ ਘਟ ਮੀਤ ਨੂੰ ਬਾਹ ਫੜ ਕੇ ਇਥੋਂ ਲੰਘਿਆ ਕਰੂੰਗਾ ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਪੇਂਦੀ ਰਾਹ ਹੈਗਾ ਇੱਥੇ ਰੁਕਤਾ ਲਿਆ ਕਰੂੰਗੇ ਤੁਹਾਨੂੰ ਮਿਲਤਾ ਜਾ ਕੇ ਉਹਨੂੰ ਚਾਹ ਬਣ ਦੇ ਪੀ ਚੱਕਰੂੰਗਾ ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਥੋੜੀ ਪੁੱਛਣੀ Thank <laughs> you.